ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ, ਉਹ ਮੰਨ ਲਓ ਸਾਰੀ ਦੀ ਸਾਰੀ ਅਨਮੋਲ ਆ। ਉਹਨੂੰ ਤੁਸੀਂ ਦੱਬ ਕੇ ਸ਼ੇਅਰ ਵੀ ਕਰਨਾ ਤੇ ਬਾਈ ਦਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਵੀ ਕਰਿਓ। ਤੇ ਤੜਕੇ ਇੰਨਾ ਟਾਈਮ ਕੱਢ ਕੇ ਆਪਣੇ ਕੋਲੇ ਆਏ ਆ ਤੁਹਾਡੇ ਵਾਸਤੇ ਜਾਣਕਾਰੀ ਇਕੱਠੀ ਕਰਨ ਲਈ, ਠੀਕ ਹੈ ਨਾ? ਤੇ ਉਹਦੇ ਬਾਰੇ ਜੋ ਜੋ ਆਪਾਂ ਨੂੰ ਪੁੱਛਣਗੇ, ਉਹ ਆਪਾਂ ਤੁਹਾਨੂੰ ਦੱਸਾਂਗੇ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਸੂਣ ਤੋਂ ਪੰਦਰਾਂ ਜਾਂ ਵੀਹ ਦਿਨ ਪਹਿਲਾਂ ਪਸ਼ੂ ਨੂੰ ਭਾਰ ਪੈਂਦਾ, ਉਹ ਕਿਉਂ ਪੈਂਦਾ? ਤੇ ਇਹਦੇ ਬਾਰੇ ਬਹੁਤ ਸਾਰੇ ਭਰਾਵਾਂ ਦੇ ਵੱਖਰੇ ਵੱਖਰੇ ਵਿਚਾਰ ਆ। ਕੋਈ ਕਹਿ ਦਿੰਦਾ ਇਹਦੀ ਖੁਰਾਕ ਬੰਦ ਕਰ ਦਿਓ, ਇਹਨੂੰ ਦਾਣਾ ਨਾ ਪਾਓ, ਦਾਣਾ ਗਰਮ ਹੈ, ਤੇ ਇਹਨੂੰ ਪੱਠੇ ਵਧਾ ਦਿਓ, ਇਹਨੂੰ ਤੂੜੀ ਵਧਾ ਦਿਓ, ਤਾਂ ਉਹਦੇ ਨਾਲ ਜਿਹੜਾ ਭਾਰ ਆ ਉਹ ਜ਼ਿਆਦਾ ਪੈਂਦਾ ਜਦੋਂ ਪੱਠੇ ਤੂੜੀ ਵਧਾਉਂਦੇ ਹੋ ਤੁਸੀਂ। ਬਲਕਿ ਕਰਨਾ ਇਹਦੇ ਉਲਟਾ ਚਾਹੀਦਾ। ਕਿਉਂ? ਉਹਦਾ ਕਾਰਨ ਵੀ ਦੱਸਦਾ। ਕਾਰਨ ਹੈਗਾ ਗਾ ਕਿ ਜਿਹੜੇ ਪਿਛਲੇ ਦੋ ਮਹੀਨੇ ਆ, ਉਹਦੇ ਵਿੱਚ ਬੱਚੇ ਨੇ ਜ਼ਿਆਦਾ ਵਿਕਾਸ ਕਰਨਾ ਹੁੰਦਾ ਤੇ ਉਹ ਪੇਟ ਨੂੰ ਘੇਰ ਲੈਂਦਾ ਆਪਦਾ ਆਕਾਰ ਵਧਾ ਕੇ, ਜਿਹਦੇ ਕਾਰਨ ਉਧਰੋਂ ਤੁਸੀਂ ਤੂੜੀ ਤੇ ਹਰਾ ਪਾ ਦਿੰਦੇ ਹੋ। ਤੂੜੀ ਤੇ ਹਰਾ ਜ਼ਿਆਦਾ ਮਾਤਰਾ 'ਚ ਖਾਣਾ ਪਊ ਜੇ ਉਹਨੇ ਆਪਦੀ ਲੋੜ ਪੂਰੀ ਕਰਨੀ ਆ। ਜਦੋਂ ਜ਼ਿਆਦਾ ਖਾ ਲੈਂਦਾ ਤਾਂ ਫਿਰ ਪੇਟ ਦਾ ਸਾਈਜ਼ ਤਾਂ ਜਿਹੜਾ ਹੈਗਾ ਮਿਨੀਮਮ ਜਿੰਨਾ ਹੈਗਾ ਓਨਾ ਹੈਗਾ, ਤੇ ਉਹ ਜਦੋਂ ਭਰ ਜਾਂਦਾ ਫਿਰ ਕਿਤੋਂ ਤਾਂ ਕੁਛ ਨਾ ਕੁਛ ਬਾਹਰ ਨਿਕਲੂਗਾ ਨਾ। ਜਦੋਂ ਉਹਦੇ ਤੇ ਪ੍ਰੈਸ਼ਰ ਪੈਂਦਾ ਤਾਂ ਭਾਰ ਬਾਹਰ ਆ ਜਾਂਦਾ, ਫਿਰ ਕਹਿੰਦਾ ਸਾਡੇ ਪਸ਼ੂ ਨੂੰ ਭਾਰ ਪੈਂਦਾ। ਇਸ ਕਰਕੇ ਆਪਾਂ ਇੱਕ ਫੀਡ ਪਾਈ ਹੋਈ ਆ ਗੋਪੀ ਮੁਰਾ ਬੁੱਲ ਵਨ ਪੇਜ ਤੇ, ਜਿਹੜੀ ਫੀਡ ਦਾ ਨਾਂ ਆ ਸੂਣ ਤੋਂ ਪੰਤਾਲੀ ਦਿਨ ਪਹਿਲਾਂ ਤੇ ਪੰਦਰਾਂ ਦਿਨ ਬਾਅਦ। ਉਹਦੇ ਵਿੱਚ ਤਿਲ ਆ, ਅਲਸੀ ਆ, ਹਾਲੋਂ ਆ, ਮੇਥੇ ਆ, ਤਾਰਾ ਮੀਰਾ ਗਾ, ਮਸਰੀ ਆ, ਕਾਲੇ ਚਣੇ ਆ। ਇਹਨਾਂ ਦੀ ਮਾਤਰਾ ਵੱਖ-ਵੱਖ ਆ ਸਾਰੀ। ਤਾਂ ਉਹਨਾਂ ਦੀ ਜਿਹੜੀ ਤੁਸੀਂ ਫੀਡ ਤਿਆਰ ਕਰਕੇ ਪਾਉਂਗੇ, ਉਹ ਦਿਨ 'ਚ ਤਿੰਨ ਕੁ ਕਿਲੋ ਪੈਂਦੀ ਆ। ਤਿੰਨ ਕਿਲੋ ਫੀਡ ਦਿਨ ਦੀ, ਦੋ ਕਿਲੋ ਤੂੜੀ ਤੇ ਦਸ ਕਿਲੋ ਹਰਾ। ਜੇ ਕੋਈ ਭਰਾ ਉਹ ਫੀਡ ਨਹੀਂ ਪਾਉਣਾ ਚਾਹੁੰਦਾ, ਕਾਰਗਿਲ ਵਗੈਰਾ ਦੀ ਪਾਉਣਾ ਚਾਹੁੰਦਾ ਜਾਂ ਹੋਰ ਟਰਾਂਸਮਿਕਸ ਫੀਡ ਪਾਉਣਾ ਚਾਹੁੰਦਾ, ਤਾਂ ਉਹਦੇ ਵਿੱਚ ਕੀ ਆ, ਦੋ ਕਿਲੋ ਤੂੜੀ, ਦਸ ਕਿਲੋ ਹਰਾ ਤੇ ਪੰਜ ਤੋਂ ਛੇ ਕਿਲੋ ਫੀਡ ਟਰਾਂਸਮਿਕਸ ਜਿਹੜੀ ਮਰਜ਼ੀ ਪਾ ਲਓ। ਤਾਂ ਦਿਨ ਦੀ ਦਿਓ ਉਹਨੂੰ, ਜਾਣੀ ਦਿਨ 'ਚ ਸਤਾਰਾਂ ਅਠਾਰਾਂ ਕਿਲੋ ਮਾਲ ਪਾਉਣਾ ਚੌਵੀ ਘੰਟਿਆਂ 'ਚ, ਐਦੋਂ ਵੱਧ ਨਹੀਂ ਪਾਉਣਾ। ਤਾਂ ਸ਼ਾਮ ਨੂੰ ਜਿਹੜਾ ਪਾਣੀ ਆ ਉਹ ਤੁਸੀਂ ਚਾਰ ਵਜੇ ਤੋਂ ਪਹਿਲਾਂ ਪਿਲਾ ਦੇਣਾ। ਜਦੋਂ ਉਹਦਾ ਪੇਟ ਖਾਲੀ ਰਹੂਗਾ ਤਾਂ ਭਾਰ ਕਾਹਦਾ ਪਾਊਗੀ? ਤੇ ਦੂਜੀਆਂ ਆ ਗਈਆਂ ਦੇਸੀ ਦਵਾਈਆਂ ਜਿਹੜੀਆਂ ਦਿੰਦੇ ਹੋ, ਉਹ ਪਸ਼ੂ ਦੀ ਭੁੱਖ ਮਾਰਦੀਆਂ ਨੇ। ਭੁੱਖ ਮਾਰਨ ਕਰਕੇ ਪੇਟ ਖਾਲੀ ਰਹਿਣ ਲੱਗ ਜਾਂਦਾ ਤੇ ਭਾਰ ਪੈਣੋਂ ਹਟ ਜਾਂਦਾ। ਇਸ ਕਰਕੇ ਤੁਸੀਂ ਕੋਈ ਵੀ ਦੇਸੀ ਦਵਾਈ ਜਿਹੜੀ ਪਸ਼ੂ ਦੀ ਭੁੱਖ ਮਾਰੇ ਉਹ ਨਹੀਂ ਦੇਣੀ, ਠੀਕ ਹੈ ਨਾ? ਤਾਂ ਤੁਸੀਂ ਇਹ ਖੁਰਾਕ ਚੇਂਜ ਕਰੋ ਪਸ਼ੂ ਦੀ ਤੇ ਭਾਰ ਨਹੀਂ ਪੈਂਦਾ ਹੈਗਾ। ਭਾਰ ਦਾ ਇਹ ਮੰਨੋ ਪੱਕਾ ਹੀ ਹੱਲ ਆ। ਤੇ ਬਾਹਲਾ ਭਾਰ ਪੈਂਦਾ ਤਾਂ ਤੁਸੀਂ ਇੱਕ ਇੰਜੈਕਸ਼ਨ ਆਉਂਦਾ ਰਡੀਮਾ ਦਸ ਐਮ ਐਲ ਦਾ, ਉਹ ਉਹਦੇ ਪੰਜ ਐਮ ਐਲ ਜਾਂ ਦਸ ਐਮ ਐਲ ਡੇਲੀ ਚ ਲਾ ਸਕਦੇ ਹੋ। ਜਾਂ ਫਿਰ ਪਿਸ਼ਾਬ ਵਾਲੀਆਂ ਗੋਲੀਆਂ ਹੁੰਦੀਆਂ ਨੇ ਲਾਸੈਕਸ ਦੀਆਂ, ਉਹ ਗੋਲੀਆਂ ਤੁਸੀਂ ਪੰਜ ਕੁ ਗੋਲੀਆਂ ਸ਼ਾਮ ਨੂੰ ਪੇੜੇ 'ਚ ਪਾ ਕੇ ਦੇ ਦਿਓ ਛੇ ਕੁ ਵਜੇ, ਤਾਂ ਕਿ ਸ਼ਾਮ ਤੱਕ ਉਹ ਪਿਸ਼ਾਬ ਕਰਕੇ ਅੰਦਰੋਂ ਖਾਲੀ ਹੋ ਜੇ, ਤਾਂ ਮੁੜ ਕੇ ਤੁਹਾਡੇ ਪਸ਼ੂ ਨੂੰ ਭਾਰ ਨਹੀਂ ਪੈਂਦਾ। ਜਦੋਂ ਬਲੈਡਰ ਬਾਹਰ ਨਿਕਲਣਾ ਹੁੰਦਾ, ਬਲੈਡਰ ਦੇ ਵਿੱਚ ਪਾਣੀ ਪਿਸ਼ਾਬ ਹੈ ਨਹੀਂ, ਤਾਂ ਭਾਰ ਕਾਹਦਾ ਪਊਗਾ? ਤਾਂ ਇਹਨਾਂ ਗੱਲਾਂ ਤੇ ਗੌਰ ਕਰ ਲਿਆ ਕਰੋ ਤਾਂ ਤੁਹਾਡੇ ਪਸ਼ੂ ਨੂੰ ਭਾਰ ਨਹੀਂ ਪੈਣਾ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਜੁੜੇ ਹੋ, ਤੇ ਫੀਡ ਬਾਰੇ ਤੁਸੀਂ ਗੋਪੀ ਵਨ ਮੋਰਾ ਬੁੱਲ ਪੇਜ ਤੇ ਜਾ ਕੇ ਦੇਖ ਸਕਦੇ ਹੋ ਤੇ YouTube channel ਤੇ। ਧੰਨਵਾਦ ਆ ਬਾਈ ਜੀ ਸਾਰਿਆਂ ਦਾ।